ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਔਰ ਜਿਹੜੀ ਤਾਲੇਬੰਦੀ ਦੀ ਗੱਲ, ਅੱਜ ਤੀਹ ਤਰੀਕ ਦਾ ਜਿਹੜਾ ਫੈਸਲਾ ਉਹ ਅਸੀਂ ਦਿੱਤਾ ਸੀਗਾ, ਅੱਜ ਪੰਦਰਵਾਂ ਦਿਨ ਆ ਸਾਡੇ ਮੋਰਚੇ ਲੱਗੇ ਨੂੰ, ਔਰ ਜਿਹੜੇ ਅਧਿਕਾਰੀ ਆ ਐਨ ਐਚ ਵਨ ਦੇ, ਉਹਨਾਂ ਨੇ ਇੰਨੀ ਵੀ ਮੁਸ਼ੱਕਤ ਨਹੀਂ ਕੀਤੀ ਵੀ ਉੱਥੋਂ ਤਿੰਨ ਕਿਲੋਮੀਟਰ ਤੋਂ ਤੁਰ ਕੇ ਸਾਡੀ ਗੱਲ ਸੁਣਨ। ਅਧਿਕਾਰੀ ਆਏ ਸੀਗੇ, ਅਸੀਂ ਆਪਦੀ ਗੱਲ ਰੱਖੀ ਆ ਔਰ ਉਹਨਾਂ ਨੂੰ ਦੱਸਿਆ। ਉਹ ਕਹਿੰਦੇ ਵੀ ਅਸੀਂ ਜਲਦ ਤੋਂ ਜਲਦ ਤੁਹਾਡਾ ਮਸਲੇ ਦਾ ਹੱਲ ਕਰਾਂਗੇ। ਔਰ ਸਾਡੇ ਜਿਹੜੇ ਮਸਲੇ ਸੀ, ਉਹ ਅਸੀਂ ਜਿਹੜਾ ਡੇਢ ਸੌ ਰੁਪਈਆ ਅਸੀਂ ਕੀਤਾ ਸੀਗਾ ਵੀ ਚੌਵੀ ਘੰਟੇ ਵਾਲਾ ਪਰਚੀ ਉਹ ਕਰ ਦੇਣ, ਤੇ ਜਿਹੜਾ ਇੱਕ ਸੌ ਸੱਤਰ ਰੁਪਏ ਜਿਹੜਾ ਪਾਸ ਸਿਸਟਮ ਸੀਗਾ ਔਰ ਵੀਹ ਕਿਲੋਮੀਟਰ ਦੇ ਦਾਇਰੇ 'ਚ ਅਸੀਂ ਕਿਹਾ ਸੀਗਾ ਵੀ ਇਹਨੂੰ ਫ੍ਰੀ ਕਰ ਦਿੱਤਾ ਜਾਵੇ, ਤਾਂ ਕਿ ਜਿਹੜੇ ਵੀਰ ਇੱਥੇ ਨੇੜੇ ਤੇੜੇ ਵੀਹ ਕਿਲੋਮੀਟਰ 'ਚ ਐਨ ਐਚ ਵਨ ਦੀ ਕੰਡੀਸ਼ਨ ਅਨੁਸਾਰ ਅਸੀਂ ਗੱਲ ਰੱਖੀ ਸੀਗੀ। ਔਰ ਜਿਹੜੀਆਂ ਸਟਰੀਟ ਲਾਈਟਾਂ ਲੱਗਣੀਆਂ ਨੇ, ਉਸ ਬਾਰੇ ਅਸੀਂ ਕਿਹਾ ਸੀਗਾ, ਔਰ ਡਰੇਨੇਜ ਸਿਸਟਮ ਬਾਰੇ ਅਸੀਂ ਗੱਲ ਕੀਤੀ ਸੀਗੀ ਵੀ ਜਿਹੜਾ ਡਰੇਨੇਜ ਸਿਸਟਮ ਆ ਉਹਨੂੰ ਇੱਥੇ ਸਹੀ ਕੀਤਾ ਜਾਵੇ, ਕਿਉਂਕਿ ਮੀਂਹ ਪੈਂਦਾ ਇੱਥੇ ਪਾਣੀ ਗੋਡੇ ਗੋਡੇ ਖੜ ਜਾਂਦਾ ਵਾ, ਬਿਮਾਰੀਆਂ ਲੱਗਣ ਦਾ ਬਹੁਤ ਵੱਡਾ ਖਤਰਾ ਹੈ। ਅੱਜ ਗਿਆਰਾਂ ਵਜੇ ਦੀ ਸਟੇਜ ਦੀ ਕਾਰਵਾਈ ਸ਼ੁਰੂ ਹੋਊਗੀ। ਸਾਡੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਰਾਏ ਔਰ ਸਾਡੇ ਜਨਰਲ ਸਕੱਤਰ ਸਰਦਾਰ ਸਤਨਾਮ ਸਿੰਘ ਜੀ ਸਾਨੀ, ਉਹ ਵੀ ਆ ਰਹੇ ਹਨ, ਔਰ ਅਸੀਂ ਗਿਆਰਾਂ ਵਜੇ ਦੀ ਕਾਰਵਾਈ ਆਰੰਭ ਕਰਕੇ ਢਾਈ ਵਜੇ ਅਸੀਂ ਆਪਦੀ ਕਾਰਵਾਈ ਕਰਕੇ ਇਹਨੂੰ ਬੰਦ ਕਰ ਦਾਂਗੇ ਜੀ।
ਤਾਲਾਬੰਦੀ ਕਰ ਦਿੱਤੀ ਜਾਏਗੀ।
ਅਸੀਂ ਜੀ ਇਹਨੂੰ ਟੋਟਲ ਤੌਰ ਤੇ ਬੰਦ ਕਰ ਦਾਂਗੇ। ਅਸੀਂ ਕੱਲ ਅਧਿਕਾਰੀਆਂ ਨੂੰ ਵੀ ਇਹ ਗੱਲ ਕਹੀ ਸੀ ਵੀ ਸਾਨੂੰ ਇੰਨਾ ਵਾ ਵੀ ਇਹ ਚੱਲੇ ਨਾ, ਜਦ ਤੱਕ ਇਹ ਸਾਡੇ ਨਾਲ ਗੱਲਬਾਤ ਨਹੀਂ ਕਰਦੇ, ਸਾਡੀਆਂ ਮੰਗਾਂ ਨੂੰ ਨਹੀਂ ਮੰਨਦੇ, ਉਦੋਂ ਤੱਕ ਅਸੀਂ ਇਹ ਇਹਨੂੰ ਤਾਲੇ ਲਾ ਕੇ ਇਹਨੂੰ ਬੰਦ ਕਰਾਂਗੇ।
ਅੱਗੇ ਕੀ ਕਾਰਵਾਈ ਰਹੂਗੀ ਤੁਹਾਡੀ? ਅੱਗੇ ਬੈਠਿਆ ਜਾਏਗਾ ਜਾਂ ਫਿਰ ਇਸ ਨੂੰ ਬੰਦ ਕਰਕੇ ਮੋਰਚਾ ਖਤਮ ਕਰ ਦਿੱਤਾ ਜਾਊ?
ਦੇਖੋ ਜੀ, ਇਹਨੂੰ ਬੰਦ ਕਰਕੇ ਅਸੀਂ ਪੂਰਨ ਤੌਰ ਤੇ ਜਿਹੜੇ ਨੇ ਲਪੇਟ ਲਪੇਟ ਕੇ ਸਾਰੇ ਇਹ ਬੰਦ ਕਰਕੇ, ਕਿਉਂਕਿ ਅਸੀਂ ਇਹ ਵੀ ਕਿਹਾ ਸੀਗਾ ਵੀ ਫਾਸਟੈਗ ਰਾਹੀਂ ਵੀ ਕੋਈ ਪੈਸਾ ਨਾ ਕੱਟੇ, ਵੀ ਇਹਨੂੰ ਟੋਟਲੀ ਬੰਦ ਕਰਕੇ ਅਸੀਂ ਇੱਥੋਂ ਮੁਕੰਮਲ ਕਾਰਵਾਈ ਕਰਕੇ ਜਾਵਾਂਗੇ ਜੀ।
ਜੀ। ਮਤਲਬ ਇਹ।
ਕਿ ਜੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਉਂਦਾ ਤੁਹਾਡੇ ਨਾਲ ਅੱਜ ਗੱਲਬਾਤ ਕਰਨ, ਜਿਵੇਂ ਤੁਸੀਂ ਦੋ ਵਜੇ ਤੱਕ ਦਾ ਸਮਾਂ ਦਿੱਤਾ ਹੈ, ਆ ਕੇ ਫਿਰ ਕੰਮ ਰੋਕਿਆ ਜਾਏਗਾ?
ਪ੍ਰਸ਼ਾਸਨ ਅਧਿਕਾਰੀਆਂ ਨੂੰ ਵੈਸੇ ਅਸੀਂ ਕੱਲ ਦੀ ਤਰੀਕ ਦਿੱਤੀ ਸੀਗੀ ਵੀ ਕੱਲ ਦਾ ਲਾਸਟ ਦਿਨ ਆ ਸਾਡਾ, ਵੀ ਤੁਸੀਂ ਕੱਲ ਆ ਕੇ ਗੱਲਬਾਤ ਕਰ ਸਕਦੇ ਹੋ, ਪਰ ਜੇ ਉਹ ਅੱਜ ਆ ਕੇ ਵੀ ਸਾਡੀ ਮੰਗਾਂ ਮੰਨਣਗੇ, ਫਿਰ ਜਿਹੜੇ ਲੋਕ ਹਨ ਉਹ ਡਿਸੀਜਨ ਲੈਣ ਵੀ ਹਾਂ ਵੀ ਜੇ ਉਹ ਸਾਡੀਆਂ ਮੰਗਾਂ ਮੰਨ ਲੈਂਦੇ ਆ, ਫਿਰ ਅਸੀਂ ਇੱਥੋਂ ਚਲੇ ਆਵਾਂਗੇ ਜੀ।
ਹੁਣ ਐਲਾਨ ਪੱਕਾ ਤਾਲੇ ਦਾ?
ਸਾਡਾ ਪੱਕਾ ਐਲਾਨ ਹੈ ਜੀ।